ਅੱਜ ਆਪਾਂ ਆਏ ਹੋਏ ਹਾਂ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ਼੍ਰੀ ਨਾਨਕਮਤਾ ਸਾਹਿਬ, ਜਿਹੜਾ ਕਿ ਸੁਸ਼ੋਭਿਤ ਆ ਜੀ ਉੱਤਰਾਖੰਡ ਦੇ ਵਿੱਚ। ਤੇ ਨਾਲ ਦੀ ਨਾਲ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਉਂਦੇ ਆ ਤੇ ਇੱਥੇ ਦੇ ਇਤਿਹਾਸ ਤੋਂ ਵੀ ਆਪਾਂ ਜਾਣੂ ਹੁੰਨੇ ਆ ਤੇ ਉਸ ਪਿੱਪਲ ਦੇ ਵੀ ਦਰਸ਼ਨ ਕਰਾਉਂਦੇ ਆ ਜਿਹਨੂੰ ਸਿੱਧਾਂ ਨੇ ਹਵਾ ਦੇ ਵਿੱਚ ਉਡਾਤਾ ਸੀਗਾ।
ਗੁਰੂ ਪਿਆਰਿਓ, ਜਿਸ ਪਿੱਪਲ ਦੇ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ, ਇਹ ਉਹੀ ਪਿੱਪਲ ਆ ਜੀ ਜਿਸ ਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਪਵਿੱਤਰ ਪੰਜੇ ਨਾਲ ਹਵਾ ਵਿੱਚ ਹੀ ਰੋਕ ਦਿੱਤਾ ਸੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਤਰਾਖੰਡ ਦੀ ਉਦਾਸੀ ਸਮੇਂ ਸੰਨ 1508 ਈਸਵੀ ਮੁਤਾਬਕ ਬਿਕਰਮੀ ਸੰਮਤ 1565 ਨੂੰ ਇਸ ਅਸਥਾਨ ਤੇ ਆਏ ਅਤੇ ਇਸ ਪਿੱਪਲ ਦੇ ਰੁੱਖ ਦੇ ਥੱਲੇ ਆਪਣਾ ਆਸਣ ਲਾਇਆ। ਉਸ ਸਮੇਂ ਇਸ ਅਸਥਾਨ ਤੇ ਕਾਫੀ ਸਿੱਧ ਅਤੇ ਜੋਗੀ ਰਹਿੰਦੇ ਸਨ। ਭੋਲੇ ਭਾਲੇ ਲੋਕ, ਇੱਥੋਂ ਤੱਕ ਕਿ ਰਾਜਿਆਂ ਦੇ ਪੁੱਤਰ ਵੀ ਅਗਿਆਨਤਾ ਵਸ ਸਿੱਧਾਂ ਦੇ ਪ੍ਰਚਾਰ ਕਾਰਨ ਗ੍ਰਹਿਸਥ ਧਰਮ ਨੂੰ ਛੱਡ ਕੇ ਆਪਣੇ ਘਰਾਂ ਤੋਂ ਭਗੌੜੇ ਹੋ ਕੇ ਪਹਾੜਾਂ ਤੇ ਜੰਗਲਾਂ ਵੱਲ ਜਾ ਰਹੇ ਸੀ ਅਤੇ ਜੋਗਮਤ ਧਾਰਨ ਕਰ ਰਹੇ ਸੀ। ਉਹਨਾਂ ਨੂੰ ਇਹਨਾਂ ਦੇ ਭਰਮਾਂ ਅਤੇ ਪਖੰਡਾਂ ਵਿੱਚੋਂ ਬਾਹਰ ਕੱਢਣ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਜੀ ਜੀਵਾਂ ਦਾ ਉਧਾਰ ਕਰਦੇ ਹੋਏ ਇਸ ਅਸਥਾਨ ਤੇ ਪਹੁੰਚੇ। ਗੁਰੂ ਸਾਹਿਬ ਜੀ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੰਦੇਸ਼ ਘਰ ਘਰ ਪਹੁੰਚਾਉਣ ਲਈ ਸਿੱਧਾਂ ਨਾਲ ਗਿਆਨ ਗੋਸ਼ਟ ਕੀਤੀ ਅਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਗੁਰਮਤਿ ਅਨੁਸਾਰ ਦੇ ਕੇ ਲਾਜਵਾਬ ਕਰ ਦਿੱਤਾ। ਇਸ ਅਸਥਾਨ ਤੇ ਗੁਰਦੁਆਰਾ ਸ਼੍ਰੀ ਨਾਨਕਮਤਾ ਸਾਹਿਬ ਸੁਸ਼ੋਭਿਤ ਹੈ ਤੇ ਇਹ ਪਿੱਪਲ ਦਾ ਉਹ ਪਵਿੱਤਰ ਰੁੱਖ ਆ ਜੀ ਜਿਸ ਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਅਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਰਹਿਮਤਾਂ ਅਤੇ ਇਤਿਹਾਸ ਦਾ ਪ੍ਰਤੀਕ ਆ। ਰੋਜ਼ਾਨਾ ਗੁਰਬਾਣੀ ਕੀਰਤਨ ਅਤੇ ਭਾਈ ਮਰਦਾਨਾ ਜੀ ਦੀ ਰਬਾਬ ਦੀਆਂ ਮਿੱਠੀਆਂ ਧੁਨਾਂ ਸੁਣਨ ਨਾਲ ਲੰਮੇ ਸਮੇਂ ਤੋਂ ਸੁੱਕੇ ਪਏ ਇਸ ਪਿੱਪਲ ਤੇ ਕੁਝ ਦਿਨਾਂ ਵਿੱਚ ਹੀ ਹਰੀਆਂ ਹਰੀਆਂ ਕੋਪਲਾਂ ਜਾਣੀ ਕਰੂੰਬਲੀਆਂ ਨਿਕਲਣ ਲੱਗ ਪਈਆਂ। ਤਾਂ ਸਿੱਧਾਂ ਨੇ ਜਦੋਂ ਇਸ ਪਿੱਪਲ ਨੂੰ ਹਰਾ ਹੁੰਦਾ ਵੇਖਿਆ ਤਾਂ ਉਹ ਘਬਰਾ ਗਏ ਕਿ ਇਹ ਕੋਈ ਸਧਾਰਨ ਮਨੁੱਖ ਨਹੀਂ ਹੈ ਜਿਸ ਦੇ ਬੈਠਣ ਨਾਲ ਹੀ ਪਿੱਪਲ ਹਰਾ ਹੋ ਗਿਆ। ਗੁਰੂ ਸਾਹਿਬ ਜੀ ਦੇ ਇਸ ਅਲੌਕਿਕ ਚੋਜ ਨੂੰ ਦੇਖ ਕੇ ਸਿੱਧਾਂ ਨੇ ਆਪਣੀ ਯੋਗ ਸ਼ਕਤੀ ਨਾਲ ਇਸ ਪਿੱਪਲ ਨੂੰ ਉਡਾਉਣ ਦਾ ਯਤਨ ਕੀਤਾ, ਜਿਸ ਨਾਲ ਇਸ ਦੀਆਂ ਜੜ੍ਹਾਂ ਜ਼ਮੀਨ ਤੋਂ ਬਾਹਰ ਨਿਕਲਣ ਲੱਗੀਆਂ। ਤਾਂ ਗੁਰੂ ਸਾਹਿਬ ਜੀ ਨੇ ਆਪਣੇ ਹੱਥ ਦਾ ਮੁਬਾਰਕ ਪੰਜਾ ਲਾ ਕੇ ਇਸ ਨੂੰ ਉੱਡਣ ਤੋਂ ਰੋਕ ਦਿੱਤਾ। ਇਸ ਕਾਰਨ ਲੋਕ ਇਸ ਨੂੰ ਪੰਜਾ ਸਾਹਿਬ ਜਾਂ ਪਿੱਪਲ ਸਾਹਿਬ ਦੇ ਨਾਂ ਨਾਲ ਜਾਣਦੇ ਹਨ। ਤੇ ਪਹਿਲਾਂ ਇਸ ਦੀਆਂ ਜੜ੍ਹਾਂ ਜ਼ਮੀਨ ਤੋਂ ਬਹੁਤ ਜ਼ਿਆਦਾ ਬਾਹਰ ਦਿਖਾਈ ਦਿੰਦੀਆਂ ਸਨ, ਪਰ ਹੁਣ ਇਸ ਦੇ ਚਾਰੋਂ ਪਾਸੇ ਪੱਕਾ ਚਬੂਤਰਾ ਬਣਾ ਦਿੱਤਾ ਗਿਆ ਹੈ, ਫਿਰ ਵੀ ਜੜ੍ਹਾਂ ਜ਼ਮੀਨ ਤੋਂ ਕਾਫੀ ਬਾਹਰ ਦਿਖਾਈ ਦੇ ਰਹੀਆਂ ਨੇ। ਸੋ ਇਹੀ ਆ ਜੀ ਉਹ ਪਿੱਪਲ, ਇਤਿਹਾਸਕ ਪਿੱਪਲ, ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਇੱਥੇ ਡੇਰਾ ਲਾਇਆ ਸੀ। ਉਸ ਸਮੇਂ ਇਹ ਪਿੱਪਲ ਸੁੱਕਿਆ ਪਿਆ ਸੀ, ਪਰ ਉਹਨਾਂ ਦੇ ਚਰਨ ਛੋਹ ਪ੍ਰਾਪਤ ਨਾਲ ਤੇ ਇਹ ਪਿੱਪਲ ਕੁਝ ਦਿਨਾਂ ਵਿੱਚ ਹੀ ਹਰਿਆ ਭਰਿਆ ਹੋ ਗਿਆ। ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਬਿਲਕੁਲ ਵੀ ਇਗਨੋਰ ਨਾ ਕਰਿਓ, ਕਮੈਂਟਾਂ ਵਿੱਚ ਵਾਹਿਗੁਰੂ ਜੀ ਲਿਖ ਕੇ ਸ਼ੇਅਰ ਕਰ ਦਿਓ।